ਹਾਂਜੀ, ਅੱਜ ਆਪਣੇ ਨਾਲ ਬਾਈ ਬਸੰਤ ਧਾਲੀਵਾਲ। ਕੁਝ ਕੁ ਸਾਲ ਪਹਿਲਾਂ ਫੁੱਲ ਚਰਚਾ ਜਿਹਦੀ ਰਹੀ ਆ ਪਿੰਡ 'ਚ। ਚਲੋ ਬਾਕੀ ਕਿਸਮਤ ਦੀ ਗੱਲ ਆ, ਕਿਸੇ ਨੇ ਕਿਵੇਂ ਹਿੱਟ ਹੋਣਾ, ਕਿਸੇ ਨੇ ਕਿਵੇਂ ਹੋਣਾ। ਪਰ ਹਰ ਜਿੰਨੇ ਵੀ ਸਾਡੀਆਂ ਸੱਥਾਂ ਏ, ਹਰੇਕ ਖੁੰਡ ਤੇ ਨੇੜੇ ਤੇੜੇ ਦੇ ਪਿੰਡਾਂ 'ਚ ਬਸੰਤ ਧਾਲੀਵਾਲ, ਬਸੰਤ ਧਾਲੀਵਾਲ ਹੋਈ ਵੀ ਸੀ। ਤੇ ਉਹ ਗੱਲ ਆ ਧਰਮਪ੍ਰੀਤ ਵੇਲੇ ਹੋਣਾਂ ਦੀ, ਹੈ ਨਾ?
ਹਾਂ।
ਧਰਮਪ੍ਰੀਤ ਦੀ ਕੈਸਟ ਇੱਕ ਦਿਨ ਪਹਿਲਾਂ ਬਸੰਤ ਧਾਲੀਵਾਲ ਤੋਂ ਰਿਲੀਜ਼ ਹੋਈ ਸੀ।
ਹਾਂ।
ਬਈ ਉਹ ਮੈਨੂੰ ਗੱਲ ਕਹਾਣੀ ਸੁਣਾ, ਉਹੀ ਅੱਜ ਆਪਾਂ ਫੇਰ ਦੁਬਾਰਾ ਦਰਸ਼ਕਾਂ ਮੂਹਰੇ ਧਰਨੀ ਆ ਤੇ ਦਰਸ਼ਕਾਂ ਨੂੰ ਇੰਨੀ ਮਿੰਨਤ ਕਰਨੀ ਆ ਬਈ ਇਹਨੂੰ ਵੀਡੀਓ ਨੂੰ ਵਾਇਰਲ ਕਰਿਓ। ਬਹੁਤ ਸੋਹਣਾ ਰਿਆਜੀ ਬੰਦਾ ਏ ਤੇ ਬਹੁਤ ਹੀ ਵਧੀਆ ਲਿਖਤ ਆ, ਆਪਦੇ ਲਿਖੇ ਗਾਣੇ ਸੀ, ਹੈ ਨਾ ਬਾਈ ਬਸੰਤ?
ਹਾਂਜੀ, ਆਪਦੇ।
ਤੇ ਉਹ ਮੈਨੂੰ ਯਾਰ ਜਿਹੜੀ ਗੱਲ ਦੁੱਖ ਸੁੱਖ ਫੇਰ ਕਰ ਲਈਂ, ਕੈਸਟ ਦਾ ਨਾਂ ਸੀ ਤੇਰੀ ਦਾ।
ਹਾਂ।
ਤੇ ਉਹ ਮੈਨੂੰ ਦੁਬਾਰਾ ਸੁਣਾ ਯਾਰ, ਆਪਾਂ ਦੁਬਾਰਾ ਦਰਸ਼ਕਾਂ ਨਾਲ ਫੇਰ ਸਾਂਝਾ ਕਰਨਾ ਉਹ। ਹਾਂਜੀ।
ਉਹ ਤਾਂ ਦੁੱਖ ਸੁੱਖ, ਉਦੋਂ ਤਾਂ ਦੁੱਖ ਸੁੱਖ ਕਰਦੇ ਹੀ, ਪਰ ਹੁਣ ਤਾਂ ਦੁੱਖ ਹੀ ਪੱਲੇ ਪੈ ਗਿਆ।
ਹਾਂ, ਸੁੱਖ ਉੱਡ ਗਏ, ਹਾਂ, ਉੱਡ ਗਏ।
ਸੁੱਖ ਉੱਡ ਗਏ।
ਹਾਂਜੀ।
ਨਾ ਸੁੱਖ ਦੀ ਨੀਂਦ ਪੈਂਦਾ ਸੀ, ਨਾ ਹੁਣ ਕੋਈ ਉਦਾਂ ਵੀ ਹੈਰਾਨ 'ਚ ਹੀ ਰਹਿੰਦਾ
ਉਹ ਕਹਾਣੀ ਕਿਵੇਂ ਬਣਾਈ ਸੀ ਬਾਈ ਬਸੰਤ, ਉਹ ਦੱਸ ਮਾੜੀ।
ਉਹ ਕਹਾਣੀ ਤਾਂ ਇਹ ਬਣਾਈ ਸੀ, ਉਹਨਾਂ ਸਮਿਆਂ 'ਚ ਤਾਂ ਪਤਾ ਹੀ ਨਹੀਂ ਸੀ ਵੀ ਹੋਟਲ ਨੂੰ ਕੀ ਕਹਿੰਦੇ ਆ ਤੇ ਪੈਲਸ ਨੂੰ ਕੀ ਪਰ ਅਸੀਂ ਹੋਟਲ ਹੀ ਕਹਿੰਦੇ ਸੀ ਵੀ ਉਹ ਹੋਟਲ ਆ ਦੇਸੀ ਪੌਪ ਦੇ ਵਿੱਚ।
ਕਹਿੰਦੇ ਆ। ਹਾਂਜੀ ਹਾਂ, ਅੱਜ ਤੋਂ 10, 15, 20 ਸਾਲ ਪਹਿਲਾਂ ਦੀ ਗੱਲ ਆ ਜੀ।
22, 24 ਸਾਲ ਦੀ ਗੱਲ ਆ।
ਹਾਂਜੀ ਹਾਂ।
ਤੇ ਬਸ ਉਹ ਏਦਾਂ ਤੁਰੇ ਜਾਂਦੇ ਸੀ, ਕੋਈ ਐਸੀ ਉਹ ਮੁਖੜੇ ਦੀ ਲਾਈਨ ਉੱਠੀ।
ਹਾਂਜੀ।
ਤੇ ਉਹ 5, 15, 10 ਮਿੰਟਾਂ 'ਚ ਹੀ ਬਣ ਗਿਆ।
ਚਲੋ ਜੀ, ਅੱਜ ਆਪਾਂ ਸੁਣਾਈਏ ਫਿਰ ਦੁਬਾਰਾ।
ਪਤਾ ਨਹੀਂ ਸੀ ਮੈਨੂੰ ਵੇ ਸੱਜਣਾ, ਇੱਥੋਂ ਤੱਕ ਪਹੁੰਚਾ ਦੇਣਗੇ। ਹਾਏ ਬੰਨ੍ਹੇ ਪੁਲ ਤਸੱਲੀਆਂ ਦੇ, ਹੱਥੀਂ ਚੰਦਰੇ ਢਾਹ ਦੇਣਗੇ। ਬੰਨ੍ਹੇ ਪੁਲ ਤਸੱਲੀਆਂ ਦੇ, ਹੱਥੀਂ ਚੰਦਰੇ ਢਾਹ ਦੇਣਗੇ। ਹਾਏ ਬਿੰਦ ਦੀ ਬਿੰਦ ਤੇਰੇ ਕੋਲ ਖੜ੍ਹੀ ਵੇ, ਬਿੰਦ ਦੀ ਬਿੰਦ ਤੇਰੇ ਕੋਲ ਖੜ੍ਹੀ ਵੇ, ਹੈ ਨੀ ਦਿਲ ਨੂੰ ਚਾਅ ਸੱਜਣਾ। ਹਾਏ ਦੁੱਖ ਸੁੱਖ ਕਰ ਲਈਂ ਫੇਰ ਕਿਤੇ, ਮੇਰਾ ਪੈਲਸ ਦੇ ਵਿੱਚ ਵਿਆਹ ਸੱਜਣਾ। ਦੁੱਖ ਸੁੱਖ ਕਰ ਲਈਂ ਫੇਰ ਕਿਤੇ, ਮੇਰਾ ਪੈਲਸ ਦੇ ਵਿੱਚ ਵਿਆਹ ਸੱਜਣਾ।
ਹਾਂ।
ਤੈਨੂੰ ਦੇਣ ਦਲਾਸੇ ਆਏ ਆਂ, ਚੱਲ ਮੰਨ ਮੇਰਾ ਤੂੰ ਕਹਿਣਾ ਵੇ। ਹੈ ਕਿੱਥੋਂ ਦਾ ਸੀ ਜਨਮ ਵੇ ਸੱਜਣਾ, ਕਿੱਥੇ ਜਾ ਕੇ ਰਹਿਣਾ ਵੇ। ਕੂੰਜਾਂ ਵਾਲੀ ਉਡਾਰੀ ਸੋਹਣਿਆ, ਕੂੰਜਾਂ ਵਾਲੀ ਉਡਾਰੀ ਸੋਹਣਿਆ, ਉੱਡ ਜਾਣਾ ਏ ਰਾਹ ਸੱਜਣਾ।
ਹਾਏ ਦੁੱਖ ਸੁੱਖ ਕਰ ਲਈਂ ਫੇਰ ਕਿਤੇ, ਮੇਰਾ ਪੈਲਸ ਦੇ ਵਿੱਚ ਵਿਆਹ ਸੱਜਣਾ। ਦੁੱਖ ਸੁੱਖ ਕਰ ਲਈਂ ਫੇਰ ਕਿਤੇ, ਮੇਰਾ ਪੈਲਸ ਦੇ ਵਿੱਚ ਵਿਆਹ ਸੱਜਣਾ।
ਵਾਕਈ ਯਾਰ, ਵਾਕਈ ਰਿਆਜ਼ ਚ ਆਉਂਦਾ ਇਹ ਗੀਤ।
ਹਾਂ।
ਬਹੁਤ ਸੋਹਣੀ ਗੱਲਬਾਤ ਆ। ਬਸੰਤ ਬਾਈ, ਗੀਤ ਤਾਂ ਹੋਰ ਵੀ ਲਿਖੇ ਸੀ। ਮੈਨੂੰ ਇੱਕ ਦਿਨ ਤੂੰ ਪਿੰਡ ਦੀ ਕੁੜੀ ਗੀਤ ਸੁਣਾਇਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਇੱਕ ਹੋਰ ਪਿੰਡ ਦੀ ਕੁੜੀ ਗੀਤ ਲਿਖਿਆ ਸੀਗਾ। ਪਹਿਲਾਂ ਉਹ ਪਿੰਡ ਦੀ ਕੁੜੀ ਗੀਤ ਆਪਾਂ
ਪਿੰਡ ਦੀ ਕੁੜੀ ਤਾਂ ਸਾਰਾ ਗੀਤ ਹੀ ਯਾਦ ਆ।
ਹਾਂਜੀ।
ਜਿਹੜਾ ਉਹ ਗੀਤ ਆ, ਉਹਦੀ ਇੱਕ ਬਸ ਸਥਾਈ ਯਾਦ ਆ।
ਨਹੀਂ ਨਹੀਂ, ਉਹ ਸਥਾਈ ਹੋਈ ਘੈਂਟ ਆ ਉਹਦੀ। ਹਾਂ। ਹਾਂ, ਆਪਾਂ ਸਥਾਈ ਸਾਂਝੀ ਕਰਾਂਗੇ, ਪਹਿਲਾਂ ਪਿੰਡ ਦੀ ਕੁੜੀ ਸੁਣਾਈਏ।
ਪਿੰਡ ਦੀ ਕੁੜੀ, ਮਤਲਬ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਪਿਆਰ ਪਾ ਲੈਂਦਾ।
ਹਾਂਜੀ।
ਤੇ ਉਹ ਆਪਣੇ ਭਰਾ ਨੂੰ ਕਹਿੰਦਾ ਵੀ ਮੈਂ ਆਹ ਕੰਮ ਕਰਨਾ ਹੈ।
ਹਾਂ।
ਤੇ ਉਹਦਾ ਭਰਾ ਇਸ ਗੱਲ ਨੂੰ ਨਹੀਂ ਮੰਨਦਾ।
ਠੀਕ ਹੈ।
ਵੀ ਇਹ ਕੰਮ ਨਹੀਂ ਹੋ ਸਕਦਾ।
ਗਲਤ ਆ ਕੰਮ।
ਹਾਂ, ਉਹ ਆਂਹਦਾ ਵੀ ਹੁਣ ਰਸਮਾਂ ਕਸਮਾਂ ਪਾ ਲਈਆਂ, ਵੀ ਹੁਣ ਮੈਂ ਨਹੀਂ ਛੱਡ ਸਕਦਾ ਇਹ ਗੱਲ ਨੂੰ। ਫਿਰ ਉਹਦਾ ਭਰਾ ਦੱਸਦਾ ਵੀ ਇਹਦਾ ਮੀਨ ਆਹ ਨਿਕਲਣਾ।
ਠੀਕ ਆ।
ਸੋਹਣੀ ਮੇਰੀ ਯਾਰਾ ਇੰਨੀ ਕਰੇ ਵੀ ਨਾ ਹਿੰਡੋਏ, ਪਿੰਡ ਦੀ ਕੁੜੀ ਤੋਂ ਇੰਨੀ ਵਾਰ ਗਏ ਨਾ ਜਿੰਦੋਏ। ਸੋਹਣੀ ਮੇਰੀ ਯਾਰਾ ਇੰਨੀ ਕਰੇ ਵੀ ਨਾ ਹਿੰਡੋਏ, ਪਿੰਡ ਦੀ ਕੁੜੀ ਤੋਂ ਇੰਨੀ ਵਾਰ ਗਏ ਨਾ ਜਿੰਦੋਏ। ਐਡੀ ਵੱਡੀ ਬਦਨਾਮੀ ਪਿੰਡ ਵਿੱਚ ਹੋ ਜੂ, ਐਡੀ ਵੱਡੀ ਬਦਨਾਮੀ ਪਿੰਡ ਵਿੱਚ ਹੋ ਜੂ, ਕਿਹੜਾ ਸੁੱਖੀ ਇਹ ਝੋਲੀ ਚ ਪਵਾਈ ਜਾਂਦੀ ਐ, ਸੁੱਖੀ ਇਹ ਝੋਲੀ ਚ ਪਵਾਈ ਜਾਂਦੀ ਐ। ਚੰਦ ਪੁੱਠੇ ਪਾਸੋਂ ਭਾਵੇਂ ਚੜ੍ਹ ਜੇ ਬੇਸ਼ੱਕ, ਕੁੜੀ ਪਿੰਡ ਦੀ ਨਾ ਪਿੰਡ ਚ ਵਿਆਹੀ ਜਾਂਦੀ ਐ। ਚੰਦ ਪੁੱਠੇ ਪਾਸੋਂ ਭਾਵੇਂ ਚੜ੍ਹ ਜੇ ਬੇਸ਼ੱਕ, ਕੁੜੀ ਪਿੰਡ ਦੀ ਨਾ ਪਿੰਡ ਚ ਵਿਆਹੀ ਜਾਂਦੀ ਐ।
ਹਾਂ। ਤੇ ਫਿਰ ਹਾਂਜੀ, ਹਾਂ। ਚਲੋ ਅੰਤਰਾ ਆਉਣ ਦੋ ਬਾਈ, ਅੰਤਰਾ ਆਉਣ ਦੋ।
ਹਾਂ।
ਹਾਂਜੀ।
ਪਿੰਡ ਵਿੱਚ ਚੱਲੇ ਪਿਆਰ ਜਿਹੜੀ ਕੁੜੀ ਨਾਲ ਓਏ, ਉਹ ਵੀ ਸਿਆਣਾ ਦੁੱਧ ਚੁੰਘਦਾ ਨੀ ਵਾਲ ਓਏ। ਹੈ ਪਿੰਡ ਵਿੱਚ ਚੱਲੇ ਪਿਆਰ ਜਿਹੜੀ ਕੁੜੀ ਨਾਲ ਓਏ, ਉਹ ਵੀ ਸਿਆਣਾ ਦੁੱਧ ਚੁੰਘਦਾ ਨੀ ਵਾਲ ਓਏ। ਉਹਨੂੰ ਵੀ ਪਤਾ ਹੈ ਐਡੀ ਭੈੜੀ ਏ ਕਲੰਕ, ਉਹਨੂੰ ਵੀ ਪਤਾ ਹੈ ਐਡੀ ਭੈੜੀ ਏ ਕਲੰਕ, ਕਿਹੜਾ ਖਿੜੇ ਮੱਥੇ ਛੇਤੀ ਇਹ ਲਾਈ ਜਾਂਦੀ ਐ, ਖਿੜੇ ਮੱਥੇ ਛੇਤੀ ਇਹ ਲਾਈ ਜਾਂਦੀ ਐ। ਚੰਦ ਪੁੱਠੇ ਪਾਸੋਂ ਭਾਵੇਂ ਚੜ੍ਹ ਜੇ ਬੇਸ਼ੱਕ, ਕੁੜੀ ਪਿੰਡ ਦੀ ਨਾ ਪਿੰਡ ਚ ਵਿਆਹੀ ਜਾਂਦੀ ਐ। ਚੰਦ ਪੁੱਠੇ ਪਾਸੋਂ ਭਾਵੇਂ ਚੜ੍ਹ ਜੇ ਬੇਸ਼ੱਕ, ਕੁੜੀ ਪਿੰਡ ਦੀ ਨਾ ਪਿੰਡ ਚ ਵਿਆਹੀ ਜਾਂਦੀ ਐ।
ਹਾਂਜੀ, ਬਹੁਤ ਸੋਹਣਾ। ਤੇ ਬਾਈ ਉਹ ਫਿਰ ਹੁਣ ਨਾਲ ਲੱਗਦੇ ਹੱਥ ਈ, ਉਹਦੀ ਸਥਾਈ ਵੀ ਆ ਜਾਣ ਹੁਣ। ਉਹ ਸਥਾਈ ਵੀ ਜ਼ਰੂਰ ਸੁਣਾ ਯਾਰ।
ਠੀਕ।
ਉਹ ਮੁੰਡੇ ਕੁੜੀ ਦੀ ਹੋਈ ਕਹਾਣੀ ਆ ਜੀ, ਬਹੁਤ ਸੋਹਣੀ ਲਿਖਤ ਆ।
ਉਹ ਮੁੰਡੇ ਕੁੜੀ ਦੀ ਕਹਾਣੀ, ਇਹ ਤਾਂ ਜਾਣੀ ਪਿੰਡ 'ਚ ਵਿਆਹ ਕਰਾ ਲਿਆ।
ਹਾਂਜੀ, ਹਾਂ।
ਪਿੰਡ ਦੀ ਮਤਲਬ ਗੱਲ ਇਹ ਸੀ ਮੁੰਡੇ ਵੱਲੋਂ, ਤੇ ਉਹਦੇ ਭਰਾਵਾਂ ਨੇ ਜਵਾਬ ਸਾਹਿਬ ਇਹ ਗੱਲ ਦਾ ਸ਼ਬਦ ਹੁਣ ਕੰਧ ਓਹਲੇ ਕੰਮ ਹੋ ਗਿਆ।
ਦਿੱਤਾ ਸੀਗਾ। ਕੰਧ ਨਾਲ।
ਹਾਂ।
ਗੇਟ ਦੇ ਸਾਹਮਣੇ ਗੇਟ।
ਹਾਂ, ਗੇਟ ਨੂੰ ਗੇਟ ਸਾਹਮਣੇ। ਲਓ ਵੀ ਇਹੀ ਗੱਲ ਆ। ਔਰ ਪਿੰਡ ਦੇ ਮੁੰਡੇ ਦੇ ਨਾਲ ਪਾ ਲਿਆ, ਨੀ ਤੂੰ ਮਾਪਿਆਂ ਨੂੰ ਦਿਲ ਚੋਂ ਭੁਲਾ ਲਿਆ। ਪਿੰਡ ਦੇ ਮੁੰਡੇ ਦੇ ਨਾਲ ਪਾ ਲਿਆ, ਨੀ ਤੂੰ ਮਾਪਿਆਂ ਨੂੰ ਦਿਲ ਚੋਂ ਭੁਲਾ ਲਿਆ, ਨੀ ਤੂੰ ਮਾਪਿਆਂ ਨੂੰ ਦਿਲ ਚੋਂ ਭੁਲਾ ਲਿਆ, ਨੀ ਉਹਨਾਂ ਨੂੰ ਜਿਉਂਦੇ ਮਾਰ ਗਈ। ਲਵ ਮੈਰਿਜ ਕਰਾ ਕੇ ਮਰ ਜਾਣੀ ਏ, ਵੀਰਾਂ ਤੋਂ ਦੁਆਲੀ ਭਾਲਦੀ। ਲਵ ਮੈਰਿਜ ਕਰਾ ਕੇ ਡੁੱਬ ਜਾਣੀ ਏ, ਵੀਰਾਂ ਤੋਂ ਦੁਆਲੀ ਭਾਲਦੀ। ਇਹ ਆਇਨਾ ਕਿ ਬਣੇ।
ਇਹ ਸਥਾਈ ਬਣਾਈ ਐ ਵੀਰੇ।
ਹਾਂ।
ਤੇ ਹੁਣ ਬਸੰਤ ਆਪਾਂ ਬਾਈ ਜਾਂਦੇ ਜਾਂਦੇ ਇੱਕ ਕੋਈ ਲੋਕ ਤੱਥ ਸੁਣਾ ਕੇ ਜਾ। ਬਸ ਆਪਾਂ ਦਰਸ਼ਕਾਂ ਨੂੰ ਇਹ ਦੱਸਣਾ। ਤੇ ਬਾਈ ਨੰਬਰ ਇਹਦਾ ਬਾਈ ਦਾ ਬਸੰਤ ਧਾਲੀਵਾਲ ਦਾ ਉੱਤੇ ਸਕਰੀਨ ਤੇ ਚੱਲੀ ਜਾਂਦਾ। ਵਿਆਹਾਂ ਦੇ ਪ੍ਰੋਗਰਾਮ ਹੋਣ, ਛੋਟੇ ਮੋਟੇ ਪ੍ਰੋਗਰਾਮ ਹੋਣ, ਜਿਵੇਂ ਮਰਜ਼ੀ ਆ, ਤੇ ਬਾਈ ਕੰਟੈਕਟ ਜ਼ਰੂਰ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਆ ਬਾਈ ਦੀ। ਚਲੋ ਬਾਈ, ਹੁਣ ਲੋਕ ਤੱਥ ਹੋਣ ਦੇ ਇੱਕ ਅੱਧਾ।
ਲੋਕ ਤੱਤ ਬਣਾ ਦਿੰਦੇ ਆ। ਵਾੜ ਕਰਨ ਦਾ ਫਾਇਦਾ ਨਹੀਂ ਜੇ ਵਾੜ ਹੀ ਆਪਦੇ ਖੇਤ ਨੂੰ ਖਾਈ ਜਾਂਦੀ।
ਹਾਂ, ਸਹੀ।
ਵਾੜ ਉਹ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਆਪਦੇ ਖੇਤ ਨੂੰ ਵਾੜ ਹੀ ਖਾਈ
ਖਾਈ ਜਾਂਦੀ ਹੈ। ਹਾਂ, ਸੁਣਾ।
ਜਦੋਂ ਖੇਤ ਵਾੜ ਨੂੰ ਖਾ ਜੇ, ਕੀ ਅੱਗ ਲਾਉਣੀ ਕੰਡਿਆਂ ਨੂੰ, ਕੀ ਅੱਗ ਲਾਉਣੀ ਕੰਡਿਆਂ ਨੂੰ। ਓ ਕੁੱਤੀ ਚੋਰਾਂ ਨਾਲ ਰਲ ਗਈ ਭੌਂਕਦੀ ਆਪਣੇ ਬੰਦਿਆਂ ਨੂੰ। ਕੁੱਤੀ ਚੋਰਾਂ ਨਾਲ ਰਲ ਗਈ ਭੌਂਕਦੀ ਆਪਣੇ ਬਾਈਆਂ ਨੂੰ। ਘਰ ਦਾ ਭੇਤੀ ਹੋ ਕੇ ਲੰਕਾ ਝੱਟ ਢੁਆ ਦਿੰਦਾ। ਹਾਏ ਚੁਗਲਖੋਰ ਜੋ ਬੰਦਾ ਤੇ ਬੰਦਾ ਮਰਵਾ ਦਿੰਦਾ। ਚੁਗਲਖੋਰ ਜੋ ਬੰਦਾ ਤੇ ਬੰਦਾ ਮਰਵਾ ਦਿੰਦਾ। ਨਹੀਂ ਵੇਖਦੇ ਲੋਕੀ, ਨਹੀਂ ਵੇਖਦੇ ਲੋਕੀ ਆਰੀ ਦੇ ਦੰਦਿਆਂ ਨੂੰ, ਆਰੀ ਦੇ ਦੰਦਿਆਂ ਨੂੰ। ਓ ਕੁੱਤੀ ਚੋਰਾਂ ਨਾਲ ਰਲ ਗਈ ਭੌਂਕਦੀ ਆਪਣੇ ਬੰਦਿਆਂ ਨੂੰ। ਕੁੱਤੀ ਚੋਰਾਂ ਨਾਲ ਰਲ ਗਈ ਭੌਂਕਦੀ ਆਪਣੇ ਬਾਈਆਂ ਨੂੰ। ਅੱਜ ਕੱਲ੍ਹ ਨਹੀਂ ਮਿਲਦਾ ਹੱਕ ਓਏ ਨਾਲ ਲਿਹਾਜ਼ਾਂ ਨਾਲ। ਅੱਜ ਕੱਲ੍ਹ ਨਹੀਂ ਮਿਲਦਾ ਹੱਕ ਓਏ ਨਾਲ ਲਿਹਾਜ਼ਾਂ ਨਾਲ। ਹਾਏ ਦੁਨੀਆਦਾਰੀ ਤੁਰੀ ਆਉਂਦੀ ਆ ਰੀਤ ਰਿਵਾਜਾਂ ਨਾਲ। ਹਾਏ ਦੁਨੀਆਦਾਰੀ ਤੁਰੀ ਆਉਂਦੀ ਆ ਰੀਤ ਰਿਵਾਜਾਂ ਨਾਲ। ਨਹੀਂ ਪੁਲਿਸ ਓਏ ਫੜਦੀ, ਨਹੀਂ ਪੁਲਿਸ ਓਏ ਫੜਦੀ ਆ ਕੇ ਹੱਥੀਂ ਰੰਗਿਆਂ ਨੂੰ। ਹਾਏ ਹੱਥੀਂ ਰੰਗਿਆਂ ਨੂੰ। ਓ ਕੁੱਤੀ ਚੋਰਾਂ ਨਾਲ ਰਲ ਗਈ ਭੌਂਕਦੀ ਆਪਣੇ ਬੰਦਿਆਂ ਨੂੰ। ਕੁੱਤੀ ਚੋਰਾਂ ਨਾਲ ਰਲ ਗਈ ਭੌਂਕਦੀ ਆਪਣੇ ਬੰਦਿਆਂ ਨੂੰ।
ਬਾਈ ਬਹੁਤ ਸੋਹਣਾ, ਕਮਾਲ ਆ ਯਾਰ। ਬਾਈ ਬਸੰਤ, ਸਿਰਾ ਏ ਗੱਲਬਾਤ। ਬਾਈ ਯਾਰ, ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਵਾਇਰਲ ਕਰਨਾ ਦੁਬਾਰਾ। ਬਹੁਤ ਤਰ੍ਹਾਂ ਦੇ ਗੀਤ, ਡਿਊਟ, ਲੋਕ ਤੱਥ, ਪਰਿਵਾਰਕ ਗੀਤ, ਬੜੇ ਤਰ੍ਹਾਂ ਦੇ ਰੰਗ ਪਏ ਆ ਬਾਈ ਕੋਲੇ। ਕੰਟੈਕਟ ਜਰੂਰ ਕਰਕੇ ਕੋਈ ਵੀ ਬਾਈ ਪੈਸਿਆਂ ਦੇ ਇਹਨਾਂ ਤੋਂ ਖਰੀਦ ਸਕਦਾ ਏ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।
ਇੱਕ ਹੋਰ ਛੋਟੀ ਜਿਹੀ ਸਟੋਰੀ ਆ।
ਕੋਈ ਨਾ, ਸੁਣਾ ਦੇ।
ਜਲੰਧਰ ਦੂਰਦਰਸ਼ਨ ਤੇ ਅਸੀਂ ਗਏ ਸੀ। ਅੱਠ ਨੌ ਜਣੇ, 10 ਬੰਦੇ ਉੱਥੇ ਮਤਲਬ।
ਠੀਕ ਹੈ।
ਬਈ ਆਪਦੀ ਕਲਾਬਾਜ਼ੀ ਦਿਖਾਉਣ।
ਹਾਂ ਹਾਂ।
ਤੇ ਉੱਥੇ ਸੱਤ ਪ੍ਰੋਡਿਊਸਰ ਬੈਠੇ ਸੀ।
ਠੀਕ ਹੈ ਜੀ।
ਉੱਥੇ ਅੱਠ ਮੁੰਡੇ ਜਦੋਂ ਗਏ ਅੰਦਰ, ਤੇ ਉਹਨਾਂ ਨੂੰ ਅੱਠਾਂ ਨੂੰ ਰਿਜੈਕਟ ਕਰਤਾ ਉਹਨਾਂ ਨੇ।
ਰਿਜੈਕਟ ਕਰਤਾ।
ਚੱਲ ਮੈਂ ਵੀ ਇਸ ਗੱਲ ਨੂੰ ਥੋੜ੍ਹਾ ਕਿਹਾ ਵੀ ਮਨਾ ਜਦੋਂ ਇਹ ਪੜ੍ਹੇ ਲਿਖੇ ਮੁੰਡੇ ਰਿਜੈਕਟ ਹੋ ਗਏ, ਇਹ ਆਪਣਾ ਇੱਥੇ ਕੀ ਪੱਟੀ ਦਾ, ਤੇ ਤੂੰ ਵੀ ਬਾਹਰ ਹੀ ਮੁੜ ਜਾ।
ਠੀਕ ਹੈ।
ਪਰ ਨਹੀਂ, ਬਾਹਰ ਮੁੜਨ ਦੇ ਬਾਵਜੂਦ ਅਸੀਂ ਦੋ ਜਣੇ ਸੀ, ਦੋਨੇ ਜਦੋਂ ਅੰਦਰ ਗਏ, ਹਾਂ। ਤੇ ਰਾਗਾਂ ਬਾਰੇ ਤਾਂ ਉਦੋਂ ਨਹੀਂ ਇੰਨਾ ਗਿਆਨ ਸੀ। ਤੇ ਪਰ ਹੋ ਸਕਦਾ ਭੈਰਵੀ ਰਾਗ ਹੋਵੇ। ਤੇ ਉਹਦੇ ਵਿੱਚ ਉਹਨਾਂ ਨੇ, ਪ੍ਰੋਡਿਊਸਰਾਂ ਨੇ, ਜਦੋਂ ਮੈਂ ਹੂੰਗ ਲਈ ਬਾਜੇ ਤੋਂ, ਪੇਟੀ ਤੋਂ, ਸੁਰ ਦੇ ਵਿੱਚ ਆਇਆ, ਉਹਨਾਂ ਨੇ ਪੁੱਛਿਆ ਵੀ ਕੀ ਗਾਏਗਾ? ਮੈਂ ਕਿਹਾ ਛੱਲਾ। ਹਾਂ। ਜਦੋਂ ਛੱਲੇ ਦਾ ਉਹਨਾਂ ਨੇ ਅੰਤ ਪੁੱਛਿਆ ਵੀ ਕੀ ਛੱਲੇ ਦਾ ਰੋਗ ਆ? ਹਾਂ। ਤੇ ਉਹ ਤੁਹਾਡੇ ਮੂਹਰੇ ਪੇਸ਼ ਆ। ਉਦੋਂ ਮੈਂ ਉਸ ਦੂਰਦਰਸ਼ਨ ਤੋਂ ਮਤਲਬ ਨੌਂ ਬੰਦਿਆਂ ਚੋਂ ਇਕੱਲਾ ਮੈਂ ਸਿਲੈਕਟ ਹੋਇਆ ਸੀ।
ਸਿਲੈਕਟ ਹੋਏ ਨੌ। ਹਾਂ। ਜਲੰਧਰ ਦੂਰਦਰਸ਼ਨ ਜਦੋਂ ਫੁੱਲ ਮਸ਼ਹੂਰ ਹੁੰਦਾ ਸੀ ਨਾ। ਹਾਂ। ਨਹੀਂ ਠੀਕ ਆ, ਕੱਢ ਦੇ ਕੜੈਲ ਹੁਣ।
ਇੱਕ ਚੀਚੀ ਵਿੱਚ ਛੱਲਾ, ਦੂਜਾ ਛੱਲੇ ਵਿੱਚ ਨਗ। ਇੱਕ ਚੀਚੀ ਵਿੱਚ ਛੱਲਾ, ਦੂਜਾ ਛੱਲੇ ਵਿੱਚ ਨਗ। ਬਿਨਾਂ ਵੇਖਿਆਂ ਨਹੀਂ ਲੱਗਦਾ ਜੀ ਸੱਜਣਾ, ਜੀ ਸੱਜਣਾ, ਜੀ ਸੱਜਣਾ। ਵੇ ਖੌਰੇ ਨਗ ਚ ਮੜਾ ਕੇ ਦੇ ਗਿਆ ਕੀ ਸੱਜਣਾ, ਨਗ ਚ ਮੜਾ ਕੇ ਦੇ ਗਿਆ ਕੀ ਸੱਜਣਾ। ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਤਕਦੀਰ ਵੇ, ਤੂੰ ਮੇਰਾ ਰਾਂਝਾ ਤੇ ਮੈਂ ਤੇਰੀ ਹੀਰ ਵੇ। ਮੈਂ ਕਿਹਾ ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਤਕਦੀਰ ਵੇ, ਤੂੰ ਮੇਰਾ ਰਾਂਝਾ ਤੇ ਮੈਂ ਤੇਰੀ ਹੀਰ ਵੇ। ਜਦੋਂ ਸਾਡੀ ਗਲੀ ਆਵੇਂ, ਮੈਨੂੰ ਹੱਸ ਕੇ ਬੁਲਾਵੇਂ, ਜਦੋਂ ਸਾਡੀ ਗਲੀ ਆਵੇਂ, ਮੈਨੂੰ ਹੱਸ ਕੇ ਬੁਲਾਵੇਂ, ਉਦੋਂ ਵਰ ਜਾਂਦਾ ਖੁਸ਼ੀਆਂ ਦਾ ਮੀਂਹ ਸੋਹਣਿਆ, ਮੀਂਹ ਸੋਹਣਿਆ, ਮੀਂਹ ਸੋਹਣਿਆ। ਵੇ ਖੌਰੇ ਨਗ ਚ ਮੜਾ ਕੇ ਦੇ ਗਿਆ, ਹਾਏ ਨਗ ਚ ਮੜਾ ਕੇ ਦੇ ਗਿਆ ਕੀ ਸੋਹਣਿਆ, ਨਗ ਚ ਮੜਾ ਕੇ ਦੇ ਗਿਆ ਕੀ ਸੋਹਣਿਆ। ਅੱਜ ਤੋਂ ਮੈਂ ਚੰਨਾ ਤੇਰੀ ਹੋ ਗਈ ਆਂ ਪ੍ਰੀਤ ਵੇ, ਸੁਫਨੇ ਚ ਨਿੱਤ ਤੇਰੀ ਰੱਖਦੀ ਉਡੀਕ ਵੇ। ਅੱਜ ਤੋਂ ਮੈਂ ਚੰਨਾ ਤੇਰੀ ਹੋ ਗਈ ਆਂ ਪ੍ਰੀਤ ਵੇ, ਸੁਫਨੇ ਚ ਨਿੱਤ ਤੇਰੀ ਰੱਖਦੀ ਉਡੀਕ ਵੇ। ਜਦੋਂ ਸੁਫਨੇ ਚ ਆਵੇਂ ਬਾਹਾਂ ਗਲ ਵਿੱਚ ਪਾਵੇਂ, ਜਦੋਂ ਸੁਫਨੇ ਚ ਆਵੇਂ ਬਾਹਾਂ ਗਲ ਵਿੱਚ ਪਾਵੇਂ, ਬਿਨਾਂ ਵੇਖਿਓ ਨੀ ਲੱਗਦਾ ਜੀ ਸੱਜਣਾ, ਜੀ ਸੱਜਣਾ, ਜੀ ਸੱਜਣਾ।
ਵੇ ਗੌਰੇ ਨੱਗ ਚਮੜਾ ਕੇ ਦੇ ਗਿਆ ਕੀ ਸੱਜਣਾ, ਨੱਗ ਚਮੜਾ ਕੇ ਦੇ ਗਿਆ ਕੀ ਸੱਜਣਾ, ਨੱਗ ਚਮੜਾ ਕੇ ਦੇ ਗਿਆ ਕੀ ਸੱਜਣਾ।
ਬਾਈ ਬਹੁਤ ਕਮਾਲ ਆ ਬਸੰਤ, ਅੱਜ ਵੀ ਹੈ ਨਾ ਆਵਾਜ਼ ਤਾਂ ਉਵੇਂ ਹੀ ਖੜਕਦੀ ਆ ਬਾਈ, ਉਵੇਂ ਹੀ ਗਲਾ ਏ।
ਹਾਂ।
ਰਿਆਜ਼ ਫਿਰ ਅੱਜ ਕੱਲ੍ਹ ਹੁਣ ਵੀ ਚੱਲਦਾ ਬਾਈ?
ਨਹੀਂ, ਹੁਣ ਪਿੱਛੇ ਸਾਲ ਡੇਢ ਸਾਲ ਤਾਂ ਲਗਾਤਾਰ ਕਰ ਗਿਆ ਸੀ। ਉਸ ਤੋਂ ਬਾਅਦ ਕੋਈ ਵਿੱਚ ਫੇਰ ਅੜਚਣ ਪੈ ਗਈ।
ਅੜਚਣ ਪੈ ਗਈ।
ਉਸਤਾਦ
ਚਲੋ ਜ਼ਿੰਦਗੀ ਆ ਬਾਈ, ਅੜਚਣਾਂ ਤਾਂ ਹਨਾ।
ਉਸਤਾਦ ਮਰ ਗਿਆ ਆਪਣਾ ਧਰਮਕੋਟ।
ਠੀਕ ਆ।
ਮੁਰੀਦ।
ਹਾਂਜੀ।
ਜਿਹੜਾ ਵਰਲਡ ਵਰਲਡ ਤੇ ਮਤਲਬ ਤਬਲਾ ਅੱਜ ਤਾਈਂ ਉਹਦੇ ਕਿਸੇ ਤੋਂ ਵੱਜਿਆ ਨਹੀਂ। ਉਹਦੇ ਮਤਲਬ ਹਾਂ, ਉਹਦੇ ਕਾਰਨ ਮੁੜ ਕੇ ਫੇਰ ਮਨ ਟੁੱਟ ਗਿਆ।
ਉਹ ਉਸਤਾਦ ਸੀ ਤੇਰਾ। ਹਾਂ, ਠੀਕ ਆ।
ਉਸ ਤੋਂ ਬਾਅਦ।
ਨਹੀਂ ਯਾਰ, ਉਦੋਂ ਧਰਮਪ੍ਰੀਤ ਹੋਣਾਂ ਨਾਲ ਮੈਂ ਤੈਨੂੰ ਉਹ ਦੁਬਾਰਾ ਫੇਰ ਗੱਲ ਸਟਾਰਟ ਕਰਦੇ ਆਂ।
ਹਾਂ।
ਬਈ ਉਦੋਂ ਜਦੋਂ ਤੇਰੀ ਕੈਸਟ ਸੀ, ਧਰਮਪ੍ਰੀਤ ਹੋਣਾਂ ਨਾਲ ਮੇਲ ਮਿਲਾਪ ਸੀ, ਕਿਹੜੀ ਗੋਇਲ ਮਿਊਜ਼ਿਕ ਚੋਂ ਆਇਆ ਕਿ ਆਨੰਦ ਮਿਊਜ਼ਿਕ ਚ? ਬਹੁਤ ਮਸ਼ਹੂਰ ਹੁੰਦੀਆਂ ਸੀ ਕੰਪਨੀਆਂ ਇਹ, ਆਨੰਦ ਮਿਊਜ਼ਿਕ ਹੋਇਆ, ਗੋਇਲ ਮਿਊਜ਼ਿਕ ਹੋਇਆ।
ਮੈਂ ਪਹਿਲ ਚ, ਪਰਲੇ ਚ ਆਈ ਸੀ।
ਪਰਲ, ਹਾਂ, ਪਰਲ ਕੰਪਨੀ ਪੂਰੀ ਮਸ਼ਹੂਰ ਸੀ ਉਦੋਂ।
ਪਰਲ।
ਤੇ ਫਿਰ ਉਦੋਂ ਬਾਈ ਗੱਲ ਕੀ ਬਣੀ?
ਉਦੋਂ ਗੱਲ ਇਹ ਹੋ ਗਈ, ਉਹ ਭਿੰਦਰ ਡੱਬਵਾਲੀ ਦੇ ਮਤਲਬ ਥਰੂ ਚੱਲਿਆ।
ਹਾਂ, ਹਾਂ, ਹਾਂ।
ਐਗਰੀਮੈਂਟ ਵੀ ਹੋਇਆ, ਮੈਨੂੰ ਵੀ ਭਿੰਦਰ ਨੇ ਰੱਖਿਆ ਉੱਥੇ 6 ਮਹੀਨੇ।
ਹਾਂਜੀ, ਹਾਂ।
ਉਹਦੇ ਵਿੱਚ ਜਦੋਂ 6 ਮਹੀਨੇ ਰੱਖਿਆ, ਚਲੋ ਉਹਨੂੰ ਮਤਲਬ ਉਸ ਟਾਈਮ ਤਾਂ ਕੋਈ ਵੀ ਗਾਇਕ ਨਹੀਂ ਸੀ ਜਿਹੜਾ ਦੂਰਦਰਸ਼ਨ ਟੀਵੀ ਤੇ ਆਉਂਦਾ ਸੀ।
ਆਉਂਦਾ ਸੀ, ਹਾਂਜੀ।
ਮਤਲਬ ਇਹ ਰਾਤ ਨੂੰ ਇਹਦਾ ਗੀਤ ਇੱਕ ਦੋ ਚਾਰ ਦਿਨ ਪਹਿਲਾਂ, ਹਾਂ, ਦਿਲ ਨਾਲ ਖੇਡਦੀ, ਪਹਿਲਾਂ ਦੋ ਚਾਰ ਦਿਨ ਕੈਸਟ ਆਈ ਆ।
ਹਾਂ।
ਥੋੜ੍ਹੇ ਜਿਹੇ ਦਿਨਾਂ ਬਾਅਦ ਮੇਰੀ ਆਈ, ਦੁੱਖ ਸੁੱਖ ਫੇਰ ਕਰ ਲਈ।
ਸੁੱਖ ਫੇਰ ਕਰ ਲਈ।
ਉਹ ਦੁੱਖ ਸੁੱਖ ਦੇ ਵਿੱਚ ਚਲੋ ਉਦੋਂ ਮੇਰੀ ਕੰਪਨੀ ਮਾੜੀ ਸੀ, ਨਹੀਂ ਮਤਲਬ ਉਹਨਾਂ ਨੂੰ ਇੰਨੀ ਜੱਜਮੈਂਟ ਸੀ। ਤੇ ਇਹਨੂੰ ਇਹ ਰਾਤ ਨੂੰ ਟੀਵੀ ਤੇ ਆ ਗਿਆ, ਦੂਏ ਦਿਨ ਮੇਰੀ ਕੈਸਟ ਰਿਲੀਜ਼ ਕਰਦਾ। ਕੁਛ ਤਾਂ ਉੱਥੋਂ ਖਾੜੇ ਦੀ ਮਤਲਬ ਸ਼ੁਰੂਆਤੀ ਖਾੜਾ ਹੀ ਇੰਨਾ ਸੱਭਿਆਚਾਰ ਲਾਇਆ।
ਉਦੋਂ ਬਾਈ ਹਾਂ, ਹਾਂ, ਨਹੀਂ।
ਯਾਨੀ ਉਹ ਸੱਭਿਆਚਾਰ ਨੇ ਉਹਨੂੰ ਉੱਥੋਂ ਹੀ ਚੱਕ ਲਿਆ ਤੇ ਮੇਰਾ ਹੀ ਥੋੜ੍ਹੀ ਜਿਹੀ ਡਾਊਨੀ ਪੈ ਗਈ। ਇੱਕ ਉਦੋਂ ਮਸਤੀ ਖਾੜਾ ਆਇਆ ਸੀ, ਬਲਕਾਰ ਸਿੱਧੂ ਦਾ ਕਿ ਲਵ ਹੀਰੇ ਦਾ।
ਹਾਂਜੀ। ਹਾਂਜੀ, ਹਾਂ।
ਇੱਕ ਮੇਜਰ ਦੀ ਕੈਸਟ ਆਈ।
ਮੇਜਰ ਰਾਜਸਥਾਨੀ ਦੀ।
ਹਾਂ, ਉਹਦੀ।
ਨਹੀਂ, ਉਦੋਂ ਬਾਈ ਪਿੰਡ 'ਚ ਤਾਂ ਇਕੱਠ ਪੂਰਾ ਕੀਤਾ ਸੀ ਤੁਸੀਂ, ਵੱਡੇ ਸਕੂਲ ਲਾਇਆ ਸੀ, ਮੈਨੂੰ ਪਤਾ, ਰੌਣਕਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂ, ਦੁੱਲੂ ਪ੍ਰਧਾਨ ਸੀ ਵੀ ਆਪਣਾ ਬੱਧਨੀ ਵਾਲੇ।
ਹਾਂਜੀ।
ਸਾਰੇ ਉਦੋਂ ਤੇ ਲੈਂਡਲਾਰਡ SHO ਸੀ।
ਨਹੀਂ, ਨਹੀਂ, ਮੈਨੂੰ ਪਤਾ, ਮੈਨੂੰ ਅੱਜ ਹੋਇਆ ਤਾਂ ਬਈ ਛੋਟੀ ਉਮਰ ਸੀ ਉਦੋਂ, ਬਹੁਤ ਨਿੱਕੇ ਸੀਗੇ।
ਹਾਂ।
ਤੇ ਕਿ ਯਾਦ ਆ ਬਈ ਅੱਜ ਯਾਰ ਬਸੰਤ ਧਾਲੀਵਾਲ ਦੀ ਕੈਸਟ ਆਉਣੀ ਆ, ਦੁੱਖ ਸੁੱਖ ਫੇਰ ਕਰ ਲਈ ਦੇ ਪੋਸਟਰ ਬੜੇ ਦੇਖੇ, ਗਲੀਆਂ 'ਚ ਲੱਗੇ ਹੋਏ।
ਹਾਂ, ਹਾਂ।
ਹਾਂ। ਚਲੋ ਬਾਈ ਕੋਈ ਨਾ, ਬਾਬਾ ਮਿਹਰ ਕਰੂਗਾ।
ਹਾਂ।
ਤੇ ਵੀਰੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਬਸੰਤ ਦਾ, ਤੇ ਆਪਾਂ ਦੁਬਾਰਾ ਯਾਰ ਰਹਿ ਛੱਡਣੀ ਨਹੀਂ ਬਾਈ, ਨਾ ਹਿੱਟ ਹੁੱਟ ਹੋਣ ਵਾਲੀ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹਾਂ।
ਹਿੱਟ ਕਰਾਂਗੇ।
ਹਾਂ।
ਵਾਇਰਲ ਕਰਨਾ ਬਾਈ, ਤੁਹਾਡੇ ਹੱਥ 'ਚ ਆ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ।
ਉਹਦੇ ਵਿੱਚ ਇਹ ਗੱਲ ਹੋ ਗਈ ਬਈ ਆਪਣਾ ਰਜਿੰਦਰ ਕੋਲੇ ਵੀ ਗਿਆ ਸੀ ਫਾਈਟ ਕੰਪਨੀ ਦੇ ਵਿੱਚ।
ਹਾਂਜੀ। ਫੈਂਟਨ, ਹਾਂ, ਫੈਂਟਨ ਕੰਪਨੀ।
ਹਾਂ, ਉੱਥੇ ਵੀ ਮੈਂ ਗਿਆ ਸੀ। ਉਹਨਾਂ ਨੇ ਵੀ ਮੈਨੂੰ ਇਸ ਗੱਲ ਦਾ ਹੀ ਹੁੰਗਾਰਾ ਦਿੱਤਾ ਸੀ ਵੀ ਵਧੀਆ ਆਵਾਜ਼ ਆ ਤੇਰੀ, ਗੱਲਬਾਤ ਹੈਗੀ ਆ। ਪਰ ਮੈਨੂੰ ਭਿੰਦਰ ਨੇ ਜਦੋਂ ਉੱਥੇ 6 ਮਹੀਨੇ ਰੱਖਿਆ, ਰਿਆਜ਼ ਸੁਣੀ, ਉੱਥੇ ਗੁਲਦਸਤਾ ਆਉਣਾ ਸੀ, ਬਲਕਾਰ ਸਿੱਧੂ, ਆਕਾਸ਼ਦੀਪ, ਧਰਮਪ੍ਰੀਤ, ਜਸਵਿੰਦਰ ਬਰਾੜ, ਬਲਕਾਰ ਸਿੱਧੂ, ਹਰਦੇਵ।
ਹਾਂ। ਉਦੋਂ ਆਇਆ ਉਹ ਗੀਤ ਸਾਡੀ ਤੂੰ ਹੀ ਆ ਦੀਵਾਲੀ ਦੀਵੇ ਲਾਉਣ ਵਾਲੇ ਆਕਾਸ਼ਦੀਪ ਦਾ।
ਉਦੋਂ, ਹਾਂ।
ਗੋਲ ਬਿਸਤਰਾ ਰਹਿੰਦਾ ਮਾਂ ਪਰਦੇਸੀ ਮਾਹੀ ਦਾ।
ਪਰਦੇਸੀ।
ਹਾਂ, ਇਹਨਾਂ ਦੇ ਵਿੱਚੋਂ ਜਦੋਂ ਸਾਡਾ ਗੁਲਦਸਤਾ ਆਉਣਾ ਸੀ, ਇਹਨਾਂ ਤੋਂ ਜਦੋਂ ਮੇਰੀ ਰਿਆਜ਼ ਸੁਣੀ ਸਾਰੇ ਉੱਤੇ ਮਤਲਬ ਗੁਲਦਸਤੇ ਦੇ ਵਿੱਚ ਅਸੀਂ ਉੱਥੇ ਭਿੰਦਰ ਦੇ 100 ਫੁੱਟੀ ਸੜਕ ਤੇ ਉਹਦੀ ਕੋਠੀ ਸੀ। ਤੇ ਉੱਥੇ ਸਾਡਾ ਸਾਰਾ ਮਤਲਬ ਇਹ ਚੱਲਦਾ ਸੀ ਕਾਰੋਬਾਰ। ਤੇ ਜਦੋਂ ਇਹਨਾਂ ਨੇ ਗੀਤ ਸੁਣਿਆ ਤੇ ਉਹਨਾਂ ਨੇ ਕਿਹਾ ਵੀ ਗੀਤ ਤਾਂ ਬਹੁਤ ਵਧੀਆ, ਮੂਹਰੇ ਵੀ ਲੋਹੜੀ ਦੇ ਦਿਨ ਆਉਂਦੇ ਸੀ। ਤੇ ਟਾਈਟਲ ਹੀ ਉਹਨਾਂ ਨੇ ਗੁੜ ਵੰਡਦੀ ਰਕਾਨੇ ਇਹ ਧਰਨਾ ਸੀ। ਤੇ ਵੱਖਰਾ ਹੀ ਉਹਦਾ ਮਿਊਜ਼ਿਕ ਸੀ, ਵੱਖਰਾ ਹੀ ਉਹਦੀ ਆਪਾਂ ਕੰਪੋਜ਼ ਬਣਾਈ ਸੀ। ਤੇ ਉਹਨਾਂ ਸਮਿਆਂ 'ਚ ਗੁੜ ਵੰਡਦੇ ਸੀ, ਹੁਣ ਤਾਂ ਗੁੜ ਨਹੀਂ ਵੰਡਦੇ।
ਨਹੀਂ, ਤੂੰ ਇੱਕ ਬਾਈ ਬਸੰਤ ਇੱਕ ਗੱਲ ਹੋਰ ਆ, ਉਹਦੇ ਨਾਲ ਭਿੰਦਰ ਡੱਬਵਾਲੀ ਉਹਨਾਂ ਨਾਲ ਤਾਂ ਨਹੀਂ ਕੋਈ ਰੋਸ?
ਰੋਸ ਇਹ ਸੀ, ਉਹ ਮਤਲਬ ਜਦੋਂ ਉਹਨਾਂ ਨੇ ਕਿਹਾ ਮੈਂ ਵੀ ਆਪਾਂ ਕੱਲ੍ਹ ਨੂੰ ਇੰਦਰਲੋਕ 'ਚ ਰਿਕਾਰਡਿੰਗ ਆਉਣੀ ਤੁਹਾਡੀ।
ਹਾਂਜੀ।
ਤੇ ਉੱਥੇ ਬਸ ਤੇਜਵੰਤ ਦਾ ਸੰਗੀਤ ਸੀ।
ਤੇਜਵੰਤ ਕਿੱਟੂ
ਤੇ ਇਹ ਮੈਂ ਉੱਥੋਂ ਪਿੰਡ ਆ ਗਿਆ। ਜਦੋਂ ਮੈਂ ਪਿੰਡ ਆਇਆ, ਇਹ ਰੱਬ ਜਾਣੇ ਭਿੰਦਰ ਦੇ ਦਿਲ 'ਚ ਕੋਈ ਗੱਲ ਆ ਗਈ ਤੇ ਜਾਂ ਕੋਈ ਮਤਲਬ ਗਾਇਕਾਂ ਨੇ ਕੋਈ ਗੱਲ ਦੀ ਇਸ, ਉਹਨਾਂ ਨੇ ਇਹ ਸੋਚ ਲਿਆ ਵੀ ਇਹ ਚਲੋ ਇਹਦੀ ਕੈਸਟ ਆਈ ਆ ਪਹਿਲਾਂ, ਤੇ ਜੇ ਹੁਣ ਇਸ ਗੀਤ ਦਾ ਟਾਈਟਲ ਹੋ ਗਿਆ, ਉਹਨਾਂ ਟਾਈਮਾਂ 'ਚ ਗੁੜ ਵੰਡਦੇ ਸੀ 2-2 15 ਸਾਰੇ ਮਤਲਬ।
ਸਹੀ ਆ।
ਤੇ ਵੀ ਉਹ ਗੀਤ ਚੱਲਣ ਵਾਲਾ ਸੀਗਾ ਉਹਨਾਂ ਟਾਈਮਾਂ 'ਚ। ਤੇ ਚਲੋ ਇਹਨਾਂ ਨੇ ਉਦੋਂ ਤਾਂ ਮੈਨੂੰ ਕਹਿਤਾ ਵੀ ਜਾ ਵੜਾ ਤੇ ਅਸੀਂ ਤੈਨੂੰ ਸਵੇਰੇ ਲੈ ਚੱਲਾਂਗੇ ਉੱਧਰ ਹੀ।
ਬਸ।
ਤੇ ਬਸ ਇਹਨਾਂ ਨੇ ਜੋ ਰਾਤ ਨੂੰ ਮੈਂ ਲਾਇਆ ਫੋਨ,
ਦਿਲ 'ਚ ਮੈਲ ਹੋ ਗਈ ਉਹੀ ਗੱਲ।
ਉਹ ਆਂਹਦਾ ਵੀ ਐਗਰੀਮੈਂਟ ਕਰਨਾ। ਮੈਂ ਕਿਹਾ ਵੀ ਐਗਰੀਮੈਂਟ ਬੋਲ ਕੀ ਕਰਨਾ, ਕਾ ਕਰਨਾ। ਉਹ ਕਹਿੰਦਾ ਮੈਂ ਸੱਤ ਕੈਸਟਾਂ ਲੈਣੀਆਂ ਤੇ ਖਾੜਿਆਂ ਦਾ ਅੱਧ ਹੋਊਗਾ। ਹਾਂ। ਮੈਂ ਉਹਨੂੰ ਕਿਹਾ ਸੀ ਵੀ ਮੈਂ ਦੋ ਕੈਸਟਾਂ ਦੇ ਸਕਦਾ, ਫੇਰ ਤਾਂ ਮੇਰੇ ਪੱਲੇ ਹੀ ਕੁਛ ਨਹੀਂ। ਹਾਂ। ਬਸ ਉਸ ਤੋਂ ਬਾਅਦ ਉਹਨੇ ਮੈਨੂੰ ਹੁੰਗਾਰਾ ਨਹੀਂ ਦਿੱਤਾ, ਮੈਂ ਘਰੇ ਰਹਿ ਗਿਆ।
ਬਸ ਆਹ ਗੱਲ
ਆਹ ਗੱਲ ਹੋਈ, ਮੁੜ ਕੇ ਬਸ ਆਹ ਦਿਨ ਆ ਗਏ ਫਿਰ, ਨਾ ਤਾਂ ਉਹਦਾ ਹੀ ਕੋਈ ਮੇਰੇ, ਨਾ ਉਹ ਹੀ ਚੱਲਿਆ ਤੇ ਨਾ ਮੈਂ ਹੀ ਚੱਲਿਆ ਫਿਰ। ਉਹ ਬਾਅਦ ਧਰਮਪ੍ਰੀਤ ਦੇ ਵਿੱਚ ਸੱਤ ਕੈਸਟਾਂ ਧਰਮਪ੍ਰੀਤ ਦੇ ਕੇ ਉਹਦੀ ਡੈਥ ਹੋ ਗਈ ਮਗਰੋਂ।
ਹਾਂਜੀ, ਹਾਂ।
ਭਿੰਦਰ ਨੂੰ ਕੋਈ ਥਿਆ ਨਹੀਂ ਗਾਉਣ ਵਜਾਉਣ ਦਾ ਹੋਰ।
ਬਸ, ਬਸ।
ਹਾਂ, ਹੋਰ ਵੀ ਇੱਕ ਦੋ ਚੋਂ ਗਾਇਕਾਂ ਨੇ, ਚਲੋ ਲੇਖਕ ਵਧੀਆ ਸੀ ਤੇ ਵਧੀਆ ਢੰਗ ਨਾਲ ਉਹਨੇ ਬੰਦੇ ਰਿਲੀਜ਼ ਕਰੇ ਆ।
ਰਿਲੀਜ਼ ਕਰੇ, ਹਾਂਜੀ।
ਹਾਂ, ਪਰ ਚਲੋ ਨਹੀਂ ਆਪਣੇ ਕਰਮਾਂ 'ਚ ਸੀ ਤੇ ਜੇ ਕਿਤੇ ਉਦੋਂ ਚੱਲ ਜਾਂਦੀ ਗੱਡੀ ਤੇ ਫੇਰ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਖੜਨਾ ਸੀ।
ਇਹ ਤਾਂ ਗੱਲ।
ਪਰ ਇਹ ਕਿਸਮਤ ਆ, ਕਿਸਮਤ ਇੱਥੇ ਵੀ ਲਿਆ ਸਕਦੀ ਹੈ ਤੇ ਉੱਥੇ ਵੀ ਪਹੁੰਚਾ ਸਕਦੀ ਹੈ।
ਬਸ, ਬਸ, ਆਪਣੀ
ਜਿੱਥੇ ਰਹਿਣਾ ਉੱਥੇ ਰਹਿਣਾ ਪੈਂਦਾ ਹੈ, ਜਿਹੜੀ ਗੱਲ ਕਹਿਣੀ ਸੀ ਉਹ ਕਹਿਣਾ ਪੈਂਦਾ ਹੈ।
ਬਾਈ ਬਸੰਤ, ਪਤਾ ਨਹੀਂ ਰੱਬ ਦੀ ਮਿਹਰ ਨਾਲ ਆਹੀ ਵੀਡੀਓ ਪਤਾ ਨਹੀਂ ਕਿੰਨੀ ਕੁ ਵਾਇਰਲ ਹੋ ਜੇ। ਬਹੁਤ ਇੰਟਰਵਿਊ ਵਾਲੇ ਵੀ ਸ਼ਾਇਦ ਕਹਿ ਦੇਣ ਬਈ ਅਸੀਂ ਇੰਟਰਵਿਊ ਕਰਨੀ ਆ। ਤੇ ਫੇਰ ਉਹਨਾਂ ਨੂੰ ਕਿਵੇਂ ਕੀ ਸਵਾਲ ਜਵਾਬ ਦੇਣੇ ਆ ਬਾਈ ਇੰਟਰਵਿਊ ਵਾਲਿਆਂ ਨੂੰ?
ਉਹ ਆਪਾਂ ਫਿਰ ਸਾਰੇ ਦੇਵਾਂਗੇ, ਜਿੰਨੀ ਵੀ ਹਕੀਕਤ ਹੋਈ ਆਪਦੇ, ਮਤਲਬ ਜਿੱਥੋਂ ਗੀਤ ਜਾਂ ਚਮਕੀਲਾ ਸਾਹਿਬ ਜਦੋਂ ਮਤਲਬ ਉਹਨਾਂ ਟਾਈਮਾਂ 'ਚ, ਉਦੋਂ ਤਾਂ ਨਿਆਣੇ ਸੀ ਜਦੋਂ ਉਹ ਵੱਜਦਾ ਸੀ, ਜਾਂ ਕਰਤਾਰ ਰਮਲਾ। ਤੇ ਪਰ ਉਦੋਂ ਚਮਕੀਲਾ ਹੀ ਸੀ, ਉਹਨੂੰ ਵੇਖ ਕੇ ਮੈਨੂੰ ਸ਼ੌਕ ਉੱਠਿਆ। ਉਹਦੇ ਸ਼ੌਕ ਨੇ ਹੌਲੀ ਹੌਲੀ, ਲਿਖਣ ਦਾ ਤਾਂ ਨਹੀਂ ਇੰਨਾ ਸੀ ਜੱਜਮੈਂਟ, ਪਰ ਹੌਲੀ ਹੌਲੀ ਪਤਾ ਲੱਗ ਗਿਆ ਵੀ ਆਹ ਲਾਈਨ 'ਚ ਲਾਈਨ ਐਂ ਬਣਾਉਣੀ, ਆਹ ਲਾਈਨ 'ਚ ਲਾਈਨ ਐਂ ਬਣਾਉਣੀ ਆ। ਰਾਗਾਂ ਬਾਰੇ ਥੋੜ੍ਹਾ ਜਿਹਾ ਮਗਰੋਂ ਚੇਂਜ ਹੋਇਆ ਤੇ ਉਦੋਂ ਬਾਅਦ ਰਾਗ ਵੀ ਤੇ
ਚਲੋ ਅੱਖਰ ਨਾਲ ਅੱਖਰ ਪੈਣ ਲੱਗ ਗਏ, ਹੈਂ, ਕਹਿਣ ਦੀ ਗੱਲ, ਹਾਂ।
ਯਾਨੀ ਸਭ ਤੋਂ ਪਹਿਲਾਂ ਇਹ ਪੰਜ ਛੇ ਇੱਕ ਗੀਤ ਸੀ, ਇੱਕ ਦੋ ਕੁ ਗਾਣੇ ਲਿਖੇ ਸੀ। ਉਹ ਸੀਗੇ ਗਾਣੇ ਆਪਣੇ, ਬੇਬੇ ਤੇ ਬਾਪੂ ਉੱਠ ਜਾਣ ਨਾਨਕੀ, ਦੀਵਾ ਪੀਰ ਦੀ ਮੈਂ ਜਗ ਤੇ ਜਗਾਵਾਂ। ਵੇ ਕੋਠੇ ਉੱਤੇ ਚੜ੍ਹ ਮੇਰਾ ਮਿੱਤਰਾ, ਜਿੱਥੇ ਆਖੇਂਗਾ ਸਿੱਧੀ ਮੈਂ ਉੱਥੇ ਆਵਾਂ।
ਬਾਈ, ਤੁਹਾਡੇ ਬਾਰੇ ਤਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਆ ਬਸੰਤ, ਤੁਹਾਡੇ ਬਾਰੇ ਤਾਂ ਰਿਆਜ਼ਾਂ ਵਾਲੀ ਗੱਲ ਸੀ।
ਹਾਂ।
ਹੁਣ ਆਰਨੇ ਤਾਂ ਕਹਿੰਦਾ ਹੁੰਦਾ, ਕਹਿੰਦਾ ਸਾਅ ਕਿਸੇ ਕਿਸੇ ਤੋਂ ਲੱਗਦਾ, ਬਹੁਤੇ ਲੱਗਦੇ ਦਾਅ ਬਾਪੂ।
ਹਾਂ।
ਸੱਚੀ ਇੱਥੇ ਹੁਣ ਦਾਅ ਹੀ ਲੱਗੀ ਜਾਂਦੇ ਆ।
ਹਾਂ, ਦਾਅ ਹੀ ਲੱਗੀ ਜਾਂਦੇ ਆ।
ਬਸ ਪੈਸੇ ਦੇ ਦਿੰਦੇ ਆ, ਪ੍ਰਮੋਸ਼ਨਾਂ ਨੂੰ ਦੇ ਦਿੰਦੇ ਆ ਬਾਈ, YouTube promotion ਕਰਤੀ, ਇੰਸਟਾਗ੍ਰਾਮ ਰੀਲਾਂ ਬਣਾ ਲਈਆਂ, ਉੱਥੇ ਰੁਪਈਏ ਦੇ ਤੇ, ਬਸ ਐਂ ਚਲਾਈ ਜਾਂਦੇ ਆ।
ਉਦੋਂ ਜੇ ਅੱਵਲ ਤਾਂ ਇਸ਼ਕ ਕਰਦੇ ਨਹੀਂ ਸੀ, ਜੇ ਕਰਦੇ ਸੀ ਤਾਂ ਮਤਲਬ ਅੱਖਾਂ ਦਾ ਹੀ ਇਸ਼ਕ ਸੀ।
ਹਾਂ।
ਹੁਣ ਤਾਂ ਗੱਲਾਂ ਹੀ ਹੋਰ ਹੋ ਗਈਆਂ।
ਬਸ ਉਦੋਂ ਤਾਂ ਫਰਕ ਪੈ ਗਿਆ।
ਹਾਂ, ਜੇ ਅਸੀਂ ਕੋਈ ਕੁੜੀ ਜਾਂ ਕੋਈ ਵੀ ਜਾਂਦਾ, ਮਾੜਾ ਮੋਟਾ ਤੱਕ ਵੀ ਲਿਆ, ਤਾਂ ਉਹ ਕੁੜੀ ਨੇ ਅੱਗੋਂ ਜਵਾਬ ਸਾ ਦੇਣਾ, ਕੀ ਗੱਲ ਮੇਰੇ ਵੱਲ ਝਾਕਦਾ, ਕੀ ਮੈਨੂੰ ਫੁੱਲ ਲੱਗਿਆ? ਤੇ ਉਹ ਆਂਹਦਾ ਗੱਲ ਕਰ ਲੈ ਗਲੀ ਦੇ ਵਿੱਚ ਖੜ੍ਹ ਕੇ, ਨੀ ਭੌਰ ਤੇਰੇ ਪਿੱਛੇ ਲੱਗਿਆ।
ਹਾਂ, ਠੀਕ ਆ।
ਹੈਨਾ?
ਹਾਂ, ਐਂ ਗੱਲ ਬਣ ਜਾਂਦੀ ਸੀਗੀ।
ਤੇ ਬਸ ਇਹ।
ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ। ਧੰਨਵਾਦ।
ਤੇ ਵੀਡੀਓ ਨੂੰ ਕਰਿਓ ਸ਼ੇਅਰ ਤੇ ਦੁਬਾਰਾ ਵਾਇਰਲ ਕਰਨਾ, ਸਾਨੂੰ ਦੁਬਾਰਾ ਕਹਿਤੀ ਬਾਈ ਗੱਲ। ਧੰਨਵਾਦ।
ਬਾਕੀ ਬਾਈ ਚਨੇ, ਪਤਾ ਕੀ ਆ, ਚਲੋ ਅੱਜ ਕੋਈ ਸਮਾਂ ਪਤਾ ਨਹੀਂ ਕਿੰਨੇ ਕਿੰਨੇ ਸੁਣਨਾ। ਤੇ ਪਰ
ਹਜੇ ਪੂਰੀ ਵੀਡੀਓ ਪੂਰੀ ਸਿਰੇ ਤੱਕ ਜਾਣੀ ਆ।
ਹਾਂ, ਹਾਂ।
ਮਸ਼ਹੂਰ ਆਪਣੇ ਬੰਦੇ ਯਾਰ, ਆਪਣੇ ਫਾਲੋਅਰ ਆ ਵਿਚਾਰੇ ਜਿਹੜੇ ਬਣੇ ਵੇ ਆ, ਉਹ ਆਪਾਂ ਨੂੰ ਪਿਆਰ, ਬਹੁਤ ਪਿਆਰ ਸਤਿਕਾਰ ਕਰਦੇ ਆ ਤੇ ਉਹ ਆਪਣੀ ਗੱਲਬਾਤ ਨੂੰ ਅੱਗੇ ਜ਼ਰੂਰ ਲੋਕਾਂ ਤੱਕ ਪਹੁੰਚਾਉਂਦੇ ਆ। ਇਸੇ ਕਰਕੇ ਆਪਾਂ ਉਹਨਾਂ ਦੇ ਬਹੁਤ ਬਹੁਤ ਰਿਣੀ ਆ ਵੀਰੇ। ਅੱਗੇ ਸਾਰੀਆਂ ਵੀਡੀਓ ਤੁਸੀਂ ਬਹੁਤ ਵਾਇਰਲ ਕੀਤੀਆਂ, ਪਰ ਆਹ ਵੀਡੀਓ ਵੀ ਜ਼ਰੂਰ ਵਾਇਰਲ ਕਰਨੀ ਆ ਬਸੰਤ ਢਾਲੀ ਵਾਲੇ ਤੇ ਵਾਇਰਲ ਕਰਨਾ ਯਾਰ ਦੁਬਾਰਾ। ਧੰਨਵਾਦ ਜੀ।
ਧੰਨਵਾਦ।